ਹਾਂਜੀ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜੇ ਕਿਸੇ ਵੀਰ ਨੇ ਨਵਾਂ ਟਰੈਕਟਰ ਲੈਣਾ ਗਾ, ਪਾਵਰ Farmtrac 60 ਜਿਹਨੀ ਲੈਣੀ ਹੈਗੀ, ਤਾਂ ਤੁਸੀਂ ਦੇਖ ਸਕਦੇ ਹੋ ਟਰੈਕਟਰ 52 ਹਾਰਸ ਪਾਵਰ ਦੇ ਵਿੱਚ, ਤਿੰਨ ਸਿਲੰਡਰ, ਪਾਵਰ ਸਟੀਅਰਿੰਗ ਦੇ ਵਿੱਚ ਤੇ ਸਾਰਾ ਕੁਝ 60 ਵਾਲਾ ਹੈਗਾ। ਪੰਪ ਵਗੈਰਾ ਸਾਰੇ 60 ਵਾਲੇ ਨੇਗੇ। ਮੈਕੋ ਪੰਪ ਦੇ ਵਿੱਚ ਹੈ, ਇਹ ਵੀ ਮੈਕੋ ਪੰਪ ਦੇ ਵਿੱਚ ਆ ਤਿੰਨ ਸਿਲੰਡਰ, ਤੇ ਆਹ ਟਰੈਕਟਰ ਵੀ ਤਿੰਨ ਸਿਲੰਡਰ ਮੈਕੋ ਪੰਪ ਦੇ ਵਿੱਚ ਹੈਗਾ। ਸਾਰੀ ਬਣਾਵਟ 60 ਵਾਲੀ ਹੈਗੀ, ਨਾਮ 45 ਹੈ ਇਕੱਲਾ, ਸਾਰੇ ਫੀਚਰ 60 ਵਾਲੇ ਨੇ ਇਹਦੇ ਵਿੱਚ। ਤੁਸੀਂ ਦੇਖ ਸਕਦੇ ਹੋ ਟਰੈਕਟਰ ਸਾਰਾ। ਪਿਛਲੇ ਟਾਇਰ ਇਹਦੇ 14 ਨੇਗੇ, Farmtrac 60 ਦੇ ਜਿਹੜੇ ਹੈਗੇ ਨੇ 16 9 28 ਦੇ ਹੁੰਦੇ ਨੇਗੇ, ਤੇ ਫਰੰਟ ਟਾਇਰ ਸੇਮ ਨੇਗੇ 750 16 ਦੇ, ਉਹਦੇ ਵੀ 750 16 ਦੇ ਨੇ। ਬੰਪਰ ਵਗੈਰਾ ਸਾਰਾ ਕੁਝ ਤੁਹਾਨੂੰ Farmtrac 60 ਨਾਲ ਦਾ ਮਿਲੂਗਾ। ਜੇ ਕਿਸੇ ਵੀਰ ਨੇ ਚਾਹਵਾਨ ਹੁੰਦਾ ਹੈਗਾ ਤਾਂ Farmtrac 45 ਦਾ ਲੱਖ ਰੁਪਏ ਦਾ ਫਰਕ ਹੈ, ਜੇ ਕਿਸੇ ਵੀਰ ਨੇ ਲੈਣਾ। ਕਲਾਸਿਕ ਪ੍ਰੋ ਦੇ ਵਿੱਚ, ਪਾਵਰ ਮੈਕਸ ਦੇ ਵਿੱਚ ਤੁਹਾਨੂੰ ਇਹ ਟਰੈਕਟਰ ਮਿਲ ਜੂਗਾ। ਸਾਰਾ ਕੁਝ ਸੇਮ ਮਿਲ ਜੂਗਾ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਕੋਈ ਫਰਕ ਨਹੀਂ ਹੈਗਾ ਟਰੈਕਟਰ ਦਾ। 7 ਫੁੱਟਾ ਸੁਪਰ ਸੀਡਰ ਆਰਾਮ ਨਾਲ ਚਲਾਊਗਾ ਤੁਹਾਡਾ। ਤੇ ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ।